ਮੇਰੇ ਵੱਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਦੇ ਹੋ ਤਾਂ ਤੁਸੀਂ ਮਹੀਨੇ ਦੇ YouTube ਤੋਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਕਿ ਅਸੀਂ ਕਾਰਟੂਨ ਦੀ ਵੀਡੀਓ ਬਣਾ ਕੇ YouTube, Facebook, Instagram ਤੇ ਅਪਲੋਡ ਕਰਕੇ ਅਸੀਂ ਮਹੀਨੇ ਦੇ ਅਸੀਂ ਲੱਖ ਰੁਪਏ ਕਮਾਉਣਾ ਚਾਹੁੰਦੇ ਹਾਂ, ਸੋ ਇਹ ਵੀਡੀਓ ਉਹਨਾਂ ਲਈ ਬਹੁਤ ਜ਼ਰੂਰੀ ਹੈ ਜੀ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਨਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪ੍ਰੋਪਰਲੀ ਦੱਸਾਂਗਾ ਕਿ ਤੁਸੀਂ ਕਾਰਟੂਨ ਦੀ ਵੀਡੀਓ ਤੁਸੀਂ ਕਿਵੇਂ ਬਣਾਉਣੀ ਆ, ਕਿਵੇਂ ਤੁਸੀਂ ਉਹਦੀ ਐਡੀਟਿੰਗ ਕਰਨੀ ਆ, ਕਿਵੇਂ ਤੁਸੀਂ ਮਤਲਬ ਵੀ ਉਹਦੀ ਜੋ ਵੀ ਪੋਲਿਸ਼ ਵਗੈਰਾ ਕਰਨੀ ਹੈ ਵੀਡੀਓ ਦੀ, ਉਹ ਕਿਵੇਂ ਕਰਨੀ ਆ। ਦੇਖੋ, ਵੀਡੀਓ ਜਿਹੜੀ ਕਾਰਟੂਨ ਦੀ ਉਹ ਆਪਾਂ ਆਪ ਨਹੀਂ ਬਣਾਉਣੀ ਹੈਗੀ, ਉਹ ਇੱਕ ਐਪਲੀਕੇਸ਼ਨ ਆ। ਬਸ ਆਪਾਂ ਉਹਦੇ 'ਤੇ ਕੀ ਕਰਨਾ, ਆਪਾਂ ਸਿਰਫ ਜਾ ਕੇ ਨਾ ਆਪਾਂ ਗੇਮ ਖੇਡਣੀ ਆ ਬੱਚਿਆਂ ਦੀ। ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਬੱਚੇ ਨੇ ਛੋਟੇ ਆ ਨਾ, ਉਹ ਕਾਰਟੂਨ ਦੀ ਵੀਡੀਓ ਬਹੁਤ ਜ਼ਿਆਦਾ ਦੇਖਦੇ ਨੇ। ਸੋ ਉਹ ਬਹੁਤ ਵਧੀਆ ਇੱਕ ਐਪਲੀਕੇਸ਼ਨ ਆ, ਬਸ ਤੁਸੀਂ ਉਹਨੂੰ ਗੇਮ ਖੇਡਣੀ ਆ, ਗੇਮ ਖੇਡ ਕੇ ਉਹਦੀ ਸਕਰੀਨ ਰਿਕਾਰਡਿੰਗ ਕਰਕੇ ਉਹਦੀ ਥੋੜ੍ਹੀ ਜਿਹੀ ਐਡੀਟਿੰਗ ਕਰਨੀ ਆ ਤੇ ਥੋੜ੍ਹੀ ਜਿਹੀ ਵਾਇਸ ਓਵਰ ਕਰਨੀ ਆ। ਉਹ ਕਿਵੇਂ ਕਿਵੇਂ ਐਡੀਟਿੰਗ ਕਰਨੀ ਆ, ਕਿਵੇਂ ਵਾਇਸ ਓਵਰ ਕਰਨੀ ਆ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਕਿਉਂਕਿ ਜੇ ਤੁਸੀਂ ਵੀਡੀਓ ਇਸੇ ਤਰ੍ਹਾਂ ਚੱਕ ਕੇ ਤੁਸੀਂ YouTube ਤੇ ਅਪਲੋਡ ਕਰ ਦੋਗੇ ਤਾਂ ਉਹਦੇ ਨਾਲ ਕੀ ਹੈ ਕਿ ਤੁਹਾਨੂੰ YouTube ਦੇ ਉੱਤੇ ਤੁਹਾਨੂੰ ਕਾਪੀਰਾਈਟ ਸਟ੍ਰਾਈਕ ਆਏਗੀ ਹੀ ਆਏਗੀ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਦੋਸਤੋ, ਆਓ ਜੀ ਚੱਲਦੇ ਹਾਂ ਮੇਰੀ ਮੋਬਾਈਲ ਫੋਨ ਦੀ ਸਕਰੀਨ ਦੇ ਉੱਤੇ।
ਦੇਖੋ, ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਆਪਣੀ ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਚਲੇ ਜਾਣਾ। ਤੁਸੀਂ ਇੱਥੇ ਜਾ ਕੇ ਭਰ ਦੇਣਾ ਲਿਓ ਕਾਰ ਗੇਮਸ, ਠੀਕ ਹੈ ਜੀ। ਆਹ ਆ ਗਈ ਉਹ ਨੰਬਰ 1 ਤੇ, ਲਿਓ ਦੀ ਟਰੱਕ ਐਂਡ ਕਾਰ। ਤੁਸੀਂ ਇਹਨੂੰ ਡਾਊਨਲੋਡ ਕਰਕੇ ਇਹਨੂੰ ਓਪਨ ਕਰ ਲੈਣਾ। ਮੈਂ ਪਹਿਲਾਂ ਹੀ ਡਾਊਨਲੋਡ ਕੀਤੀ ਹੋਈ ਆ, ਤੁਸੀਂ ਇਹਨੂੰ ਡਾਊਨਲੋਡ ਕਰ ਲੈਣਾ। ਜਦੋਂ ਤੁਸੀਂ ਡਾਊਨਲੋਡ ਕਰੋਗੇ, ਇਹ ਨਾ ਥੋੜ੍ਹਾ ਜਿਹਾ ਇੱਦਾਂ ਪ੍ਰੋਸੈਸ ਲਏਗਾ। ਪ੍ਰੋਸੈਸਿੰਗ ਤੋਂ ਬਾਅਦ ਇਹ ਤੁਹਾਡੇ ਨੈੱਟ 'ਤੇ ਡਿਪੈਂਡ ਕਰਦਾ ਵੀ ਕਿ ਕਿੰਨਾ ਤੇਜ਼ ਤੁਹਾਡਾ ਨੈੱਟ ਚੱਲਦਾ। ਜਿੰਨਾ ਤੁਹਾਡਾ ਫਾਸਟ ਨੈੱਟ ਹੋਏਗਾ, ਇਹ ਆਟੋਮੈਟਿਕਲੀ ਹੀ ਉਨੀ ਫਾਸਟ ਇਹਦੀ ਪ੍ਰੋਸੈਸਿੰਗ ਹੋ ਜਾਏਗੀ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਇੱਦਾਂ ਦੀ ਗੇਮ ਖੇਡ ਕੇ ਤੁਸੀਂ ਇਹਦੇ 'ਤੇ ਵਾਇਸ ਓਵਰ ਆ ਜਿਹੜੀ ਕਿਵੇਂ ਕਰਨੀ ਆ। ਇਹ ਇੱਦਾਂ ਦੀ ਹੋ ਜਾਏਗੀ ਰੈਡੀ ਕਰਕੇ ਨਾ, ਇੱਦਾਂ ਦਾ ਤੁਸੀਂ ਸਟਾਰਟ ਵਿਚਕਾਰ 'ਤੇ ਕਲਿੱਕ ਕਰਕੇ ਇਹਦੇ 'ਤੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਦੇਖੋ, ਤੁਹਾਡੇ ਸਾਹਮਣੇ ਕੁਛ ਇੱਦਾਂ ਦਾ ਇੰਟਰਫੇਸ ਆਏਗਾ, ਹੈ ਨਾ। ਦੇਖੋ, ਇੱਦਾਂ ਦੀਆਂ ਵੀਡੀਓ ਬੱਚੇ ਬਹੁਤ ਜ਼ਿਆਦਾ ਦੇਖਦੇ ਨੇ। ਉਸ ਤੋਂ ਬਾਅਦ ਤੁਸੀਂ ਉੱਪਰ ਵਾਲੇ 'ਤੇ ਕਲਿੱਕ ਕਰ ਦੇਣਾ, ਫੋਰਵਰਡ 'ਤੇ। ਜਦੋਂ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇੱਦਾਂ ਦਾ ਆ ਜਾਏਗਾ। ਤੁਸੀਂ ਇਹ ਸਾਰੇ ਪਾਰਟ ਇਹਦੇ ਜੋੜਨੇ ਨੇ, ਤੁਸੀਂ ਦੱਸਣਾ ਵਾ ਨਾ, ਜਿਵੇਂ ਮੈਂ ਤੁਸੀਂ ਦੱਸੂਗਾ ਬੱਚੋ, ਸਭ ਤੋਂ ਪਹਿਲਾਂ ਆਪਾਂ ਇਹਦਾ ਟਾਇਰ ਜੋੜਦੇ ਹਾਂ, ਟਾਇਰ ਇਹਦਾ ਇੱਦਾਂ ਜੁੜੇਗਾ। ਹੁਣ ਇਹਦਾ ਆਪਾਂ ਦੂਜਾ ਟਾਇਰ ਜੋੜਦੇ ਹਾਂ, ਇਹਦਾ ਫਰੰਟ ਵਾਲਾ ਟਾਇਰ ਹੋ ਗਿਆ। ਹੁਣ ਇਹਦੇ ਆਪਾਂ ਦੂਸਰਾ ਟਾਇਰ ਜੋੜਾਂਗੇ, ਇਹਦਾ ਇਹ ਟਾਇਰ ਜੁੜ ਗਿਆ। ਹੁਣ ਆਪਾਂ ਇਹਦਾ ਅਗਲਾ ਨੈਕਸਟ ਪਾਰਟ ਜੋੜਾਂਗੇ। ਹੁਣ ਇਹਦਾ ਜਿਹੜੀ ਉੱਪਰਲੀ ਛੱਤ, ਆਪਾਂ ਛੱਤ ਇਹਦੀ ਇਸ ਤਰ੍ਹਾਂ ਆਪਾਂ ਇਹਦੀ ਜੋੜ ਸਕਦੇ ਹਾਂ। ਦੇਖੋ, ਇਹਦੀ ਛੱਤ ਆਪਾਂ ਇੱਦਾਂ ਜੁੜੀ ਨਹੀਂ ਹੈਗੀ ਬੱਚੋ, ਆਪਾਂ ਦੁਬਾਰਾ ਇਹਦੀ ਕੋਸ਼ਿਸ਼ ਕਰਦੇ ਹਾਂ। ਇੱਦਾਂ ਦੀ ਛੱਤ ਜਿਹੜੀ ਇਹ ਜੁੜ ਗਈ ਆ। ਹੁਣ ਬੱਚੋ, ਇਹਦਾ ਜਿਹੜਾ ਅਗਲਾ ਪਾਰਟ ਆ, ਅਗਲਾ ਪਾਰਟ ਆਪਾਂ ਇਹਦਾ ਇਸ ਤਰ੍ਹਾਂ ਇਹਦਾ ਜੋੜਨ ਦੀ ਕੋਸ਼ਿਸ਼ ਕਰਾਂਗੇ। ਇਹ ਪਾਰਟ ਇਹਦਾ ਨਹੀਂ ਜੁੜੇਗਾ, ਹੁਣ ਇਹਦਾ ਪਾਰਟ ਮਿਲ ਜਾਣਾ ਵਾ। ਤੁਸੀਂ ਬਸ ਇਸੇ ਤਰ੍ਹਾਂ ਇਹਦੀ ਸਕਰੀਨ ਰਿਕਾਰਡਿੰਗ ਕਰ ਲੈਣੀ ਆ ਪ੍ਰੋਪਰਲੀ। ਦੇਖੋ, ਇਸ ਤਰ੍ਹਾਂ ਚਲੇ ਆ ਗਿਆ, ਯੈਲੋ ਪਾਰਟ ਆ ਗਿਆ, ਪੰਜੇ 'ਤੇ ਕਲਿੱਕ ਕਰਾਂਗੇ, ਹੁਣ ਉਹ ਕਰੇਨ ਜੀ ਆ ਜਾਏਗੀ। ਉਹ ਕਰੇਨ ਜੀ ਆ ਗਈ, ਆਪਾਂ ਫਿਰ ਪੰਜੇ 'ਤੇ ਕਲਿੱਕ ਕਰਾਂਗੇ ਜੀ। ਕਲਿੱਕ ਕਰਨ ਤੋਂ ਬਾਅਦ ਦੇਖੋ, ਫਿਰ ਤੁਹਾਡੇ ਸਾਹਮਣੇ ਤੁਸੀਂ ਇਸ ਤਰ੍ਹਾਂ ਇਹਤੇ ਕਲਿੱਕ ਕਰੀ ਜਾਣਾ। ਹੁਣ ਦੇਖੋ, ਜਿਹੜਾ ਸਾਡਾ ਦੂਜਾ ਪਾਰਟ ਆ ਜਿਹੜਾ ਉਹ ਨਾ ਦੂਜਾ ਜਿਹੜਾ ਉਹ ਆ ਸਟਾਰ ਜਾਂ ਉਹ ਵੀ ਦੇਖੋ ਇਸ ਤਰ੍ਹਾਂ ਦਾ ਉਹ ਹੋ ਜਾਏਗਾ। ਸਾਡੇ ਉਹ ਪਾਰਟ ਨੇ ਜਿਹੜੇ ਉਹ ਵੀ ਇੱਦਾਂ ਕੰਪਲੀਟ ਹੋ ਜਾਣਗੇ। ਤੁਸੀਂ ਤਿੰਨ ਪਾਰਟ ਕੰਪਲੀਟ ਕਰਨਾ ਤਾਂ ਸਮਝ ਲਓ ਤੁਹਾਡਾ ਇੱਕ ਲੈਵਲ ਕੰਪਲੀਟ ਹੋ ਗਿਆ। ਬਸ ਤੁਸੀਂ ਇਸ ਤਰ੍ਹਾਂ ਹੁਣ ਦੇਖਿਓ ਤੁਸੀਂ ਉਹਨੂੰ ਉਹ ਹੋ ਗਿਆ। ਦੇਖੋ, ਸਾਡੀ ਇਹ ਹੋ ਗਈ ਇੱਕ ਉਹ ਹੋ ਗਿਆ ਪੂਰਾ। ਤੁਸੀਂ ਤਿੰਨ ਪੂਰੇ ਕਰਨੇ ਆ, ਇਹ ਪੂਰੇ ਤਿੰਨ। ਤੁਸੀਂ ਇਹ ਗੇਮ ਖੇਡ ਦੋਗੇ, ਇਹਦੀ ਸਕਰੀਨ ਰਿਕਾਰਡਿੰਗ ਕਰ ਲੈਣੀ। ਹੁਣ ਆਪਾਂ ਜਾਣਾ ਵਾ VN video editor ਦੇ ਵਿੱਚ। ਤੁਸੀਂ VN video editor ਦੇ ਵਿੱਚ ਚਲੇ ਜਾਣਾ। ਹੁਣ ਜਿਹੜਾ ਮੇਨ ਕੰਮ ਆ, ਹੁਣ ਦੇਖੋ ਤੁਸੀਂ ਕੀ ਕਰਨਾ, ਪਲੱਸ ਦੇ ਨਿਸ਼ਾਨ 'ਤੇ ਕਲਿੱਕ ਕਰਨਾ, ਨਿਊ ਪ੍ਰੋਜੈਕਟ 'ਤੇ ਕਲਿੱਕ ਕਰਨਾ। ਜਿਹੜੀ ਆਪਾਂ ਸਕਰੀਨ ਰਿਕਾਰਡਿੰਗ ਕੀਤੀ ਸੀ ਉਹ ਆਪਾਂ ਇਹਦੇ 'ਤੇ ਕਲਿੱਕ ਕਰਾਂਗੇ, ਉਹ ਆਪਣੀ ਵੀਡੀਓ ਇਹਦੇ ਵਿੱਚ ਆ ਜਾਏਗੀ। ਦੇਖੋ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਓਰੀਜਨਲ 'ਤੇ ਕਲਿੱਕ ਕਰਨਾ, ਇਹਦਾ ਸਾਈਜ਼ ਜਿਹੜਾ ਉਹ ਸੈੱਟ ਕਰਨਾ ਵਾ 16.9 ਵਾਲਾ, ਇਹ YouTube ਵਾਲਾ ਹੋ ਗਿਆ। ਤੁਸੀਂ ਇੱਕ ਵਾਰੀ ਕਲਿੱਕ ਕਰਕੇ ਇਹਦਾ ਸਾਈਜ਼ ਥੋੜ੍ਹਾ ਜਿਹਾ ਵੱਡਾ ਕਰ ਦਿਓ। ਓਕੇ, ਹੁਣ ਜਿਹੜਾ ਆਹ ਅਗਲਾ ਪਾਰਟ ਜਿਹੜਾ ਆਪਣੀ ਵੀਡੀਓ ਦਾ, ਪਹਿਲਾਂ ਮੈਂ ਇਹਦੀ ਜਿਹੜੀ ਵਾਇਸ ਆ ਉਹ ਵਾਇਸ ਥੱਲੇ ਬੰਦ ਕਰ ਦਿੰਦਾ ਮੈਂ ਇਹਦੀ। ਆਪਾਂ ਹੁਣ ਇਹਦੀ ਅੱਗੇ ਜਿਹੜਾ ਮੇਨ ਪਾਰਟ ਜਿਹੜਾ ਲੋਡਿੰਗ ਹੁੰਦਾ ਪਿਆ, ਇਹ ਸਾਰਾ ਪਾਰਟ ਇਹ ਆਪਾਂ ਇੱਥੋਂ ਚੱਕਣਾ ਵਾ। ਆਪਾਂ ਇੱਥੇ ਡਿਲੀਟ ਕਰ ਦਿੰਦੇ, ਅਗਲੇ ਪਾਰਟ ਨੂੰ ਡਿਲੀਟ ਕਰ ਦਿੰਦੇ। ਦੇਖੋ ਆਪਣੀ ਗੇਮ ਇੱਥੋਂ ਸ਼ੁਰੂ ਹੋ ਰਹੀ ਹੈ ਜੀ। ਹੁਣ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਹੁਣ ਤੁਸੀਂ ਇਹਦਾ ਪੰਜਾਬੀ ਇਹਦੇ ਵਿੱਚ ਵਾਇਸ ਓਵਰ ਕਰਨੀ ਹੈ। ਵਾਇਸ ਓਵਰ ਕਿਵੇਂ ਕਰਨੀ ਹੈ? ਇਹਦੇ ਪਲੱਸ ਦੇ ਨਿਸ਼ਾਨ 'ਤੇ ਆਪਾਂ ਕਲਿੱਕ ਕਰਾਂਗੇ ਆਡੀਓ 'ਤੇ, ਤਾਂ ਰਿਕਾਰਡਿੰਗ 'ਤੇ ਕਲਿੱਕ ਕਰਾਂਗੇ। ਮੈਂ ਪੰਜਾਬੀ ਦੇ ਵਿੱਚ ਕਰਾਂਗਾ, ਤੁਸੀਂ ਹਿੰਦੀ 'ਚ ਕਰ ਸਕਦੇ ਹੋ। ਠੀਕ ਹੈ ਜੀ, ਮੈਂ ਤੇ ਕਲਿੱਕ ਕਰਾਂਗਾ, ਇਹਦੀ ਰਿਕਾਰਡਿੰਗ ਨਾਲ ਨਾਲ ਹੋਈ ਜਾਏਗੀ। ਦੇਖੋ ਬੱਚੋ ਸਾਹਿਬ, ਦੇਖੋ ਆਪਣਾ ਟਰੱਕ ਆ ਗਿਆ। ਆਪਾਂ ਇੱਕ ਨਵੀਂ JCB ਅੱਜ ਆਪਾਂ ਤਿਆਰ ਬਣਾਵਾਂਗੇ, ਤਿਆਰ ਬਣਾ ਕੇ ਆਪਾਂ ਇਹਨੂੰ ਅੱਗੇ ਰੈਡੀ ਕਰਾਂਗੇ। ਤੁਸੀਂ ਇਹਦੇ 'ਤੇ ਸਭ ਤੋਂ ਪਹਿਲਾਂ ਪਹਿਲੇ ਇਹ ਆਪਣੇ ਪਾਰਟ ਆ ਗਏ, ਸਭ ਤੋਂ ਪਹਿਲਾਂ ਪਹਿਲੇ ਟਾਇਰ ਲਗਾਉਣ ਦੀ ਆਪਾਂ ਇਹਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਅੱਗੇ ਵਾਲਾ ਫਰੰਟ ਵਾਲਾ ਟਾਇਰ ਆ ਗਿਆ। ਹੁਣ ਇਹਦਾ ਦੂਸਰਾ ਟਾਇਰ ਆਪਾਂ ਲਗਾਵਾਂਗੇ ਇਹਦਾ। ਹੁਣ ਆਪਾਂ ਤੀਸਰਾ ਟਾਇਰ ਇਹਦਾ ਲਗਾਵਾਂਗੇ। ਆਪਾਂ ਇਹਦੇ ਚਾਰੇ ਟਾਇਰ ਲਗਾ ਕੇ ਆਪਾਂ ਇਹਨੂੰ ਕੰਪਲੀਟ ਕਰਾਂਗੇ। ਦੇਖੋ ਆਪਾਂ ਹੁਣ ਚੌਥਾ ਟਾਇਰ ਵੀ ਇਹਦਾ ਲੱਗ ਗਿਆ ਵਾ। ਹੁਣ ਇਹਦਾ ਆਪਾਂ ਉੱਪਰ ਵਾਲਾ ਪੋਰਸ਼ਨ ਲਗਾਵਾਂਗੇ। ਲੱਗ ਜਾ, ਲੱਗ ਜਾ, ਲੱਗ ਜਾ, ਇਹ ਲੱਗ ਗਿਆ। ਇਹ ਦੇਖੋ ਥੋੜ੍ਹਾ ਜਿਹਾ ਗਲਤ ਲੱਗ ਰਿਹਾ ਵਾ ਥੋੜ੍ਹਾ ਜਿਹਾ। ਇਹਨੂੰ ਕਰਦੇ ਕਰਦੇ ਆਪਾਂ ਇਹਨੂੰ ਇੱਥੇ ਆਪਾਂ ਕਲਿੱਕ ਕਰਕੇ ਲਗਾ ਦੇਵਾਂਗੇ। ਹੁਣ ਇਹਦਾ ਜਿਹੜਾ ਆਪਣਾ JCB ਦਾ ਆਪਾਂ ਕੁੰਡਾ ਲਗਾਵਾਂਗੇ। ਕੁੰਡਾ ਇਹਨੂੰ ਇਸ ਤਰ੍ਹਾਂ ਇਹਦਾ ਲਗਾਉਣ ਦੀ ਕੋਸ਼ਿਸ਼ ਕਰਾਂਗੇ। ਨਹੀਂ, ਇਹ ਰੋਂਗ ਲੱਗ ਗਿਆ। ਹਾਂ, ਇਹ ਲੱਗੇਗਾ। ਦੇਖੋ ਫਿੱਟ ਬੈਠ ਗਿਆ ਪੂਰਾ। ਹੁਣ ਇਹਦਾ ਆਪਾਂ ਕੁੰਡਾ ਦੂਜਾ ਲਗਾਵਾਂਗੇ। ਹੁਣ ਕੁੰਡੇ ਦੇ ਉੱਪਰ ਵਾਲਾ ਆਪਾਂ ਪੰਜਾ ਜਿਹਾ ਲਗਾਉਣ ਦੀ ਕੋਸ਼ਿਸ਼ ਕਰਾਂਗੇ। ਦੇਖੋ ਇਹ ਪੰਜਾ ਜਿਹਾ ਲੱਗ ਕੇ ਰੈਡੀ ਹੋ ਗਿਆ। ਰੈਡੀ ਹੋਣ ਤੋਂ ਬਾਅਦ ਆਪਾਂ ਇਸ ਨੂੰ ਵੀ ਇੱਥੇ ਲਗਾਵਾਂਗੇ। ਦੇਖੋ ਆਪਣੀ ਗੱਡੀ ਬਣ ਕੇ ਰੈਡੀ ਹੋ ਗਈ ਆ। ਹੁਣ ਆਓ ਬੱਚਿਓ, ਆਪਾਂ ਜੋ ਵੀ ਸੇਵਾ ਕਰਨੀ ਆਪਾਂ ਜਾ ਕੇ ਸੇਵਾ ਕਰਦੇ ਹਾਂ। ਹੁਣ ਆਪਾਂ ਰੋਡ 'ਤੇ ਚੱਲਾਂਗੇ ਜੀ। ਦੇਖੋ ਮੇਰੀ ਗੱਡੀ ਆਈ, ਛੁੰ ਛੁੰ ਕਰਦੀ ਜਾਂਦੀ ਏ, ਮੇਰੀ ਗੱਡੀ ਜਾਂਦੀ ਏ, ਛੁੰ ਛੁੰ ਕਰਦੀ ਜਾਂ। ਬਸ ਤੁਸੀਂ ਇੱਦਾਂ ਦੀ ਇਹਦੀ ਰਿਕਾਰਡਿੰਗ ਕਰ ਲਈ। ਰਿਕਾਰਡਿੰਗ ਕਰਕੇ ਇੱਕ ਵਾਰੀ ਮੈਂ ਤੁਹਾਨੂੰ ਸੁਣਾ ਦਿੰਦਾ, ਤੁਸੀਂ ਸੁਣ ਕੇ ਦੇਖੋ ਜਾਏਗੀ। ਦੇਖੋ ਬੱਚੋ ਸਾਹਿਬ, ਦੇਖੋ ਆਪਣਾ ਟਰੱਕ ਆ ਗਿਆ। ਆਪਾਂ ਇੱਕ ਨਵੀਂ JCB ਅੱਜ ਆਪਾਂ ਤਿਆਰ ਬਣਾਵਾਂਗੇ। ਤਿਆਰ ਬਣਾ ਕੇ ਆਪਾਂ ਇਹਨੂੰ ਅੱਗੇ ਰੈਡੀ ਕਰਾਂਗੇ। ਤੁਸੀਂ ਇਹਦੇ 'ਤੇ ਸਭ ਤੋਂ ਪਹਿਲਾਂ ਪਹਿਲੇ ਇਹ ਆਪਣੇ ਪਾਰਟ ਆ ਗਏ, ਸਭ ਤੋਂ ਪਹਿਲਾਂ ਪਹਿਲੇ ਟਾਇਰ ਲਗਾਉਣ ਦੀ ਆਪਾਂ ਇਹਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਅੱਗੇ ਵਾਲਾ ਫਰੰਟ ਵਾਲਾ ਟਾਇਰ ਦੇਖੋ, ਸਾਰੀ ਇੱਦਾਂ ਦੀ ਬਣ ਕੇ ਇਹ ਰੈਡੀ ਹੋ ਜਾਏਗੀ। ਠੀਕ ਹੈ ਜੀ, ਇਹ ਰੈਡੀ ਹੋ ਗਈ। ਆਪਾਂ ਜਿਹੜਾ ਤਾਂ ਪਿਛਲਾ ਪਾਸਾ ਜਿਹੜਾ ਆਪਾਂ ਇਹ ਆਪਾਂ ਇੱਥੇ ਤੱਕ ਗਿਆ, ਆਪਾਂ ਇਹ ਪਾਸਾ ਵੀ ਇਹਦਾ ਆਪਾਂ ਕੱਟੀ ਜਾਵਾਂਗੇ। ਠੀਕ ਹੈ ਜੀ, ਕੱਟ ਦਾਂਗੇ ਇਹ ਆਪਾਂ, ਇਹ ਹਿੱਸਾ ਵੀ ਆਪਾਂ ਕਰ ਦਾਂਗੇ। ਹੁਣ ਆਪਾਂ ਇਹਨੂੰ ਐਕਸਪੋਰਟ ਕਰ ਲੈਂਦੇ ਹਾਂ। ਐਕਸਪੋਰਟ ਕਰ ਲਾਂਗੇ। ਐਕਸਪੋਰਟ ਕਰਨ ਤੋਂ ਬਾਅਦ ਮੈਂ ਤੁਹਾਨੂੰ ਦਿਖਾਊਂਗਾ ਇਹ ਗੈਲਰੀ ਦੇ ਵਿੱਚ ਜਦੋਂ ਚੱਲ ਜੇਗੀ, ਇਹ ਗੈਲਰੀ ਦੇ ਵਿੱਚ ਜਾ ਕੇ ਕਿਵੇਂ ਦੀ ਲੱਗੀ। ਤੁਸੀਂ ਜਾ ਕੇ ਬਸ ਐਜ਼ it is ਤੁਸੀਂ ਇਹਨੂੰ ਸੇਵ ਕਰ ਦੇਣਾ। ਸੋਰੀ, ਸੱਚ ਮੈਂ ਤੁਹਾਨੂੰ ਇੱਕ ਚੀਜ਼ ਦੱਸਣੀ ਭੁੱਲ ਗਿਆ। ਸਭ ਤੋਂ ਪਹਿਲਾਂ ਤੁਸੀਂ ਇੱਕ ਇਹਦਾ ਕੀ ਕਰਨਾ, ਇਹਦਾ ਥੋੜ੍ਹਾ ਜਿਹਾ ਆਪਾਂ ਕਲਰ ਚੇਂਜ ਕਰਨਾ। ਕਲਰ ਕਿਵੇਂ ਚੇਂਜ ਕਰਨਾ ਵਾ? ਫਿਲਟਰ ਦੇ ਵਿੱਚ ਜਾਵਾਂਗੇ। ਫਿਲਟਰ ਵਿੱਚ ਜਾ ਕੇ ਦੇਖੋ, ਇਹਦੇ ਤੁਸੀਂ ਅਲੱਗ-ਅਲੱਗ ਕਲਰ ਤੁਸੀਂ ਰੱਖ ਸਕਦੇ ਹੋ। ਜੇ ਸੇਮ ਕਲਰ ਰੱਖੋਗੇ ਤਾਂ ਸਾਨੂੰ ਕੋਈ ਅੱਗੇ ਦਿੱਕਤ ਆ ਸਕਦੀ ਹੈ। ਆਪਾਂ ਆਹ ਕਲਰ ਰੱਖ ਲੈਂਦੇ ਹਾਂ, ਆਪਾਂ ਸਾਨੂੰ ਵਧੀਆ ਲੱਗਾ। ਦੇਖੋ ਆਹ ਸਾਰਾ ਕਲਰ ਸਾਰੇ 'ਤੇ ਹੋ ਜਾਏਗਾ। ਆਪਾਂ ਸੇਮ ਕਲਰ ਨਹੀਂ ਰੱਖਣਾ, ਜੇ ਸੇਮ ਕਲਰ ਰੱਖਾਂਗੇ ਤਾਂ ਆਪਾਂ ਨੂੰ ਕਾਪੀਰਾਈਟ ਆ ਜਾਏਗਾ। ਆਪਾਂ ਇਹ ਤੋਂ ਹੁਣ ਆਪਾਂ ਇਹਨੂੰ ਦੁਬਾਰਾ ਐਕਸਪੋਰਟ ਕਰਦੇ ਹਾਂ, ਕਿਉਂਕਿ ਸਾਨੂੰ ਇਹਦੇ ਵਿੱਚ ਕੁਛ ਚੇਂਜ ਕਰਨੀ ਪੈਂਦੀ ਹੈ। ਜੇ ਅਸੀਂ ਚੇਂਜਸ ਕਰਾਂਗੇ ਤਾਂ ਹੀ ਸਾਡਾ ਜਿਹੜਾ YouTube ਦੇ ਉੱਤੇ ਇਹ ਵੀਡੀਓ ਪਏਗਾ। ਜੇ ਅਸੀਂ ਇਹ ਚੇਂਜ ਨਹੀਂ ਕਰਾਂਗੇ ਤਾਂ ਸਾਨੂੰ ਕਾਪੀਰਾਈਟ ਸਟ੍ਰਾਈਕ ਆ ਜਾਏਗਾ। ਸੋ ਇਸ ਤਰ੍ਹਾਂ ਕਰਕੇ ਤੁਸੀਂ ਨਾ ਪਹਿਲਾਂ ਇਹਦੀ ਗੇਮ ਦੀ ਜਿਹੜਾ ਪੂਰੀ ਗੇਮ ਤੁਸੀਂ ਖੇਡ ਲੈਣੀ ਹੈ। ਖੇਡਣ ਤੋਂ ਬਾਅਦ ਤੁਸੀਂ ਵਿੱਚ ਜਦੋਂ ਐਡੀਟਿੰਗ ਕਰਨੀ ਆ, ਐਡੀਟਿੰਗ 'ਤੇ ਤੁਸੀਂ ਜਿਹੜੀ ਆਪਣੀ ਵਾਇਸ ਓਵਰ ਤੁਸੀਂ ਕਰ ਦੇਣੀ ਹੈ, ਜਾਂ ਤੁਸੀਂ ਇੱਥੇ ਕੋਈ ਵੀ ਨੋ ਕਾਪੀਰਾਈਟ ਵਾਲਾ ਤੁਸੀਂ ਕਿਡਸ Song ਵੀ ਲਗਾ ਸਕਦੇ ਹੋ, ਕਿਡਸ ਪੋਇਮ ਵੀ ਲਗਾ ਸਕਦੇ ਹੋ ਤੁਸੀਂ। ਜੇ ਇੱਕ ਤੁਸੀਂ ਕਹਿੰਦੇ ਵੀ ਕਿਡਸ ਪੋਇਮ ਕਿੱਦਾਂ ਲਗਾਉਣੀ ਆ ਜਾਂ ਇੱਥੇ ਕੋਈ ਜੰਗਲ ਦੀ ਕਹਾਣੀ ਕਿਵੇਂ ਲਗਾਉਣੀ ਆ, ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਵੱਧ ਤੋਂ ਵੱਧ ਤੁਸੀਂ ਕਮੈਂਟ ਕਰ ਦਿਓ, ਮੈਂ ਤੁਹਾਨੂੰ ਦੱਸ ਵੀ ਦੇਵਾਂਗਾ ਮਤਲਬ ਵੀ ਜੋ ਕਹਾਣੀਆਂ ਵਗੈਰਾ ਨੇ, ਪੋਇਮ ਆ, ਉਹ ਇਹਦੇ 'ਤੇ ਕਿਵੇਂ ਲਗਾਉਣੀ, ਜਿਹਦੇ ਨਾਲ ਕੀ ਹੈ ਵੀ ਬੱਚੇ ਜ਼ਿਆਦਾ ਦੇਖਣਗੇ। ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਕਿਵੇਂ ਦੀ ਲੱਗੀ ਆ। ਅਤੇ ਹੁਣ ਮੈਂ ਤਾਂ ਜਦੋਂ ਇਹ ਕੰਪਲੀਟ ਹੋ ਜਾਏਗੀ, ਬਣ ਕੇ ਰੈਡੀ ਹੋ ਜਾਏਗੀ, ਤਾਂ ਮੈਂ ਤੁਹਾਨੂੰ ਦਿਖਾਊਂਗਾ ਵੀ ਇਹ ਜਿਹੜੀ ਆ ਮੇਰੀ ਗੈਲਰੀ ਦੇ ਵਿੱਚ ਸੇਵ ਹੋ ਜਾਏਗੀ। ਸੇਵ ਹੋਣ ਤੋਂ ਬਾਅਦ ਤੁਸੀਂ ਇਸੀ ਤਰ੍ਹਾਂ ਤੁਸੀਂ ਡੇਲੀ ਅੱਗੇ ਅੱਗੇ ਗੇਮਾਂ ਤੁਸੀਂ ਖੇਡੀ ਜਾਣੀਆਂ ਨੇ। ਹਾਂ, ਜਦੋਂ ਅਗਲੀ ਗੇਮ ਖੇਡੋਗੇ ਨਾ, ਤੁਹਾਡੇ ਤੋਂ ਪੇਮੈਂਟ ਮੰਗੇਗਾ, ਆਪਾਂ ਪੇਮੈਂਟ ਨਹੀਂ ਕਰਨੀ, ਫ੍ਰੀ 'ਚ ਵਿੱਚ ਖੇਡਣੀ ਆਪਾਂ। ਉਹਦੇ ਵਿੱਚ ਤੁਸੀਂ ਨਾ ਇੱਕ 20-30 ਸੈਕਿੰਡ ਦੀ ਐਡ ਆਏਗੀ, ਤੁਸੀਂ 20-30 ਸੈਕਿੰਡ ਦੀ ਆਪਾਂ ਐਡ ਦੇਖ ਕੇ ਆਪਾਂ ਅਗਲਾ ਪਾਰਟ ਆ ਜਿਹੜਾ ਉਹ ਆਪਾਂ ਇੱਦਾਂ ਖੇਡੀ ਜਾਵਾਂਗੇ ਅਤੇ ਤੁਸੀਂ ਆਪਣੀ ਸਕਰੀਨ ਰਿਕਾਰਡਿੰਗ ਕਰੀ ਜਾਓਗੇ। 3-4 ਮਿੰਟ ਦਾ ਵੀਡੀਓ ਬਣ ਜਾਂਦਾ, ਬਹੁਤ ਹੁੰਦਾ 3-4 ਮਿੰਟ ਦਾ ਵੀਡੀਓ ਜੀ। ਸਟਾਰਟਿੰਗ ਦੇ ਵਿੱਚ ਤੁਸੀਂ ਇੰਨੀ ਕੁ ਵੀਡੀਓ ਬਣਾ ਕੇ ਅਪਲੋਡ ਕਰਨੀ ਸ਼ੁਰੂ ਕਰੋ। ਹੁਣ ਦੇਖੋ ਵੀਡੀਓ ਬਣ ਕੇ ਰੈਡੀ ਹੋ ਗਈ ਆ। ਹੁਣ ਇਹ ਮੇਰੀ ਗੈਲਰੀ ਦੇ ਵਿੱਚ ਚਲੇ ਗਈ ਆ। ਮੈਂ ਗੈਲਰੀ ਦੇ ਵਿੱਚ ਜਾਂਦਾ ਵਾਂ, ਉੱਥੇ ਤੁਹਾਨੂੰ ਦਿਖਾਉਂਦਾ ਜੀ। ਆਹ ਦੇਖੋ, ਮੇਰੀ ਗੈਲਰੀ ਦੇ ਵਿੱਚ ਸੇਵ ਹੋ ਗਈ। ਹੁਣ ਮੈਂ ਤੁਹਾਨੂੰ ਪਲੇ ਕਰਕੇ ਦਿਖਾਉਂਦਾ। ਦੇਖੋ ਬੱਚੋ, ਸੌ ਦੇਖੋ ਆਪਣਾ ਟਰੱਕ ਆ ਗਿਆ। ਆਪਾਂ ਇੱਕ ਨਵੀਂ JCB ਅੱਜ ਆਪਾਂ ਤਿਆਰ ਬਣਾਵਾਂਗੇ, ਤਿਆਰ ਬਣਾ ਕੇ ਆਪਾਂ ਇਹਨੂੰ ਅੱਗੇ ਰੈਡੀ ਕਰਾਂਗੇ। ਤੁਸੀਂ ਇਹਦੇ 'ਤੇ ਸਭ ਤੋਂ ਪਹਿਲਾਂ ਪਹਿਲੇ ਇਹ ਆਪਣੇ ਪਾਰਟ ਆ ਗਏ, ਸਭ ਤੋਂ ਪਹਿਲਾਂ ਪਹਿਲੇ ਟਾਇਰ ਲਗਾਉਣ ਦੀ ਆਪਾਂ ਇਹਦੀ ਕੋਸ਼ਿਸ਼ ਕਰਦੇ ਹਾਂ।
ਆ ਦੇਖੋ।
ਸਭ ਤੋਂ ਆਹ ਆਪਣੀ ਵੀਡੀਓ ਬਣ ਕੇ ਇੱਦਾਂ ਦੀ ਰੈਡੀ ਹੋ ਗਈ ਹੈ ਜੀ। ਤੁਸੀਂ ਇੱਦਾਂ ਦੀ ਵੀਡੀਓ ਬਣਾ ਕੇ ਆਪਣੇ ਚੈਨਲ 'ਤੇ ਤੁਸੀਂ ਅਪਲੋਡ ਕਰ ਸਕਦੇ।
ਸੋ ਦੋਸਤੋ, ਦੇਖੋ ਕਿੰਨਾ ਸੌਖਾ ਤਰੀਕਾ ਵਾ। ਤੁਸੀਂ ਇਸੀ ਤਰ੍ਹਾਂ ਜਿਹੜੀ ਮੈਂ ਤੁਹਾਨੂੰ ਐਪਲੀਕੇਸ਼ਨ ਦੱਸੀ ਹੈ ਜੀ, ਤੁਸੀਂ ਇਸੀ ਤਰ੍ਹਾਂ ਇਹਨੂੰ ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਕੇ ਤੁਸੀਂ ਉਹਦੇ ਤੇ ਮਤਲਬ ਗੇਮ ਖੇਡ ਕੇ ਸਕਰੀਨ ਰਿਕਾਰਡਿੰਗ ਕਰਕੇ ਤੇ ਜਿਵੇਂ ਜਿਵੇਂ ਮੈਂ ਤੁਹਾਨੂੰ ਦੱਸੀ ਆ ਤੁਸੀਂ ਐਡੀਟਿੰਗ, ਤੁਸੀਂ ਉਸੇ ਤਰ੍ਹਾਂ ਤੁਸੀਂ ਉਹਦੀ ਐਡੀਟਿੰਗ ਕਰਨੀ ਹੈ। ਜੇ ਤੁਸੀਂ ਆਪਣੀ ਵਾਇਸ ਓਵਰ ਹਿੰਦੀ ਦੇ ਵਿੱਚ ਕਰ ਸਕਦੇ ਹੋ, ਹਿੰਦੀ ਦੇ ਵਿੱਚ ਕਰ ਸਕਦੇ ਹੋ। ਅਗਰ ਤੁਸੀਂ ਪੰਜਾਬੀ ਦੇ ਵਿੱਚ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਪੰਜਾਬੀ ਦੇ ਵਿੱਚ ਵੀ ਤੁਸੀਂ ਕਰ ਸਕਦੇ ਹੋ। ਤੁਸੀਂ ਦੇਖਿਆ ਹੋਣਾ ਸਾਰਿਆਂ ਨੇ, ਹੈ ਨਾ, ਵੀ ਇੱਦਾਂ ਦੀ ਵੀਡੀਓ ਨੇ ਜਿਹੜੇ ਬੱਚੇ ਨੇ, ਛੋਟੇ ਛੋਟੇ ਬੱਚੇ ਨੇ, ਉਹ ਸਾਰੇ ਬਹੁਤ ਹੀ ਜ਼ਿਆਦਾ ਦੇਖਦੇ ਨੇ। ਅਗਰ ਤੁਸੀਂ ਆਪਣੀ ਵਾਇਸ ਓਵਰ ਕਰ ਸਕਦੇ ਹੋ ਤਾਂ ਵੀ ਬਹੁਤ ਵਧੀਆ। ਅਗਰ ਤੁਸੀਂ ਆਪਣੀ ਵਾਇਸ ਓਵਰ ਨਹੀਂ ਕਰ ਸਕਦੇ ਹੈਗੇ, ਅਗਰ ਤੁਸੀਂ ਕਹਿੰਦੇ ਹੋ ਕਿ ਅਸੀਂ ਇਹਦੇ ਪਿੱਛੇ ਕੋਈ ਬੱਚੇ ਦੀ ਪੋਇਮ ਲਗਾ ਦਈਏ ਜਾਂ ਹਿੰਦੀ ਕਹਾਣੀ ਲਗਾ ਦਈਏ ਵੀ ਜਿਹੜੀ ਵਾਇਸ ਓਵਰ ਆਟੋਮੈਟਿਕ ਹੀ ਚੱਲਦੀ ਰਹੇ, ਤਾਂ ਪਲੀਜ਼ ਤੁਸੀਂ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰੋ। ਜਿੰਨੇ ਤੁਹਾਡੇ ਜ਼ਿਆਦਾ ਕਮੈਂਟ ਆਉਣਗੇ ਤਾਂ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗਾ ਤੁਸੀਂ ਜਿਹੜੀ ਬੱਚਿਆਂ ਦੀ ਪੋਇਮ ਕਿੱਥੋਂ ਲੈ ਕੇ ਆਉਣੀ ਹੈ, ਕਿਵੇਂ ਉਹਦੀ ਤੁਸੀਂ ਰਿਕਾਰਡਿੰਗ ਕਰਨੀ ਆ, ਕਿਵੇਂ ਤੁਸੀਂ ਉਹਦੀ ਕਹਾਣੀ ਕਿਵੇਂ ਲੈ ਕੇ ਆਉਣੀ ਬੱਚਿਆਂ ਦੀ, ਕਿਵੇਂ ਤੁਸੀਂ ਉਹਦੀ ਸਾਊਂਡ ਤਿਆਰ ਕਰਨਾ ਵਾ। ਉਹ ਬਹੁਤ ਹੀ ਸੌਖਾ ਕੰਮ ਆ। ਜਿੰਨੇ ਤੁਹਾਡੇ ਵੱਧ ਤੋਂ ਵੱਧ ਕਮੈਂਟ ਆਉਣਗੇ ਤਾਂ ਮੈਂ ਛੇਤੀ, ਬਹੁਤ ਛੇਤੀ ਇਸੇ ਤਰ੍ਹਾਂ ਦੀ ਇੱਕ ਅਗਲੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆ ਜਾਵਾਂਗੀ। ਸੋ ਦੋਸਤੋ, ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।